ਕੈਂਸਰ ਪੇਸ਼ੈਂਟਸ ਦੀ ਬਹੁਤ ਬਹੁਤ ਜ਼ਿਆਦਾ ਸੰਖਿਆ ਇੱਥੇ, ਬਹੁਤ ਜ਼ਿਆਦਾ ਲੋਕੀ।
ਬਿਲਕੁਲ ਜੀ। ਉਹ ਇਸੇ ਕਰਕੇ ਕਿ ਪੈਸਟੀਸਾਈਡ ਯੂਜ਼ ਹੋ ਰਿਹਾ।
ਹਾਂਜੀ, ਅਤੇ ਇਸ ਕਰਕੇ ਮੈਨੂੰ ਲੱਗਿਆ ਕਿ ਸਭ ਤੋਂ ਵੱਡਾ ਕਾਰਨ ਗਲਤ ਖਾਣ ਪਾਨ ਹੈ।
ਜੀ।
ਇੰਨੇ ਜ਼ਿਆਦਾ ਕੈਮੀਕਲਸ, ਜ਼ਹਿਰ ਵਾਲੀਆਂ ਸਬਜ਼ੀਆਂ ਅਸੀਂ ਬੜੇ ਪਿਆਰ ਨਾਲ ਆਪਣੇ ਬੱਚਿਆਂ ਨੂੰ ਪਰੋਸਦੇ ਹਾਂ। ਸਤਿ ਸ਼੍ਰੀ ਅਕਾਲ
ਕਾਫੀ ਸਬਜ਼ੀਆਂ ਦੇਖ ਰਹੇ ਹਾਂ ਤੁਹਾਡੇ ਇੱਥੇ ਆਰਗੈਨਿਕ, ਇਹ ਸਾਰੀਆਂ ਆਰਗੈਨਿਕ ਹੈ
ਜੀ। ਹਾਂਜੀ, ਬਿਲਕੁਲ ਔਰਗੈਨਿਕ ਤਰੀਕੇ ਨਾਲ ਅਸੀਂ ਇਹਨਾਂ ਨੂੰ ਉਗਾ ਰਹੇ ਹਾਂ ਅਤੇ ਬਿਲਕੁਲ ਸਿਹਤ ਵਾਸਤੇ ਵਧੀਆ ਨੇ। ਜਿਹੜੀ ਤੁਸੀਂ ਬਾਜ਼ਾਰੋਂ ਖਰੀਦ ਰਹੇ ਹੋ, ਤੁਹਾਨੂੰ ਨਹੀਂ ਪਤਾ ਕਿ ਉਹ ਔਰਗੈਨਿਕ ਬੋਲ ਕੇ ਵੀ ਵਾਕਈ ਔਰਗੈਨਿਕ ਦੇ ਰਹੇ ਨੇ ਕਿ ਨਹੀਂ ਦੇ ਰਹੇ ਨੇ।
ਜੀ? ਮਿਲਾਵਟ ਤਾਂ ਨਹੀਂ ਉਹਦੇ ਵਿੱਚ ਜੀ? ਜਿੱਦਾਂ ਤੁਸੀਂ ਦੱਸ ਰਹੇ ਹੋ ਆਮ ਪਾਲਕ ਤੇ ਇਹ ਪਾਲਕ ਚਾਈਨੀਜ਼ ਚੀਜ਼ਾਂ ਬਾਰੇ ਤੇ ਇਹ ਗੱਲ ਕਹੀ ਜਾਂਦੀ ਕਿ ਜ਼ਿਆਦਾ ਨਹੀਂ ਚੱਲਦੀ, ਇਹ ਤਾਂ ਪਹਿਲੀ ਚਾਈਨੀਜ਼ ਚੀਜ਼ ਹੈ ਜਿਹੜੀ।
ਤਿਆਰ ਕਰ ਸਕਦੇ ਹੋ। ਹਾਂ, ਮੈਨੂੰ ਇਹਦਾ ਨਾਂ ਬਦਲਣਾ ਪੈਣਾ ਐਕਚੁਅਲੀ। ਪਹਿਲਾਂ ਤਾਂ ਕੋਸ਼ਿਸ਼ ਹੀ ਇਹੀ ਰਹਿਣੀ ਚਾਹੀਦੀ ਹੈ ਕਿ ਪਾਣੀ ਅਸੀਂ ਓਨਾ ਹੀ ਪਾਈਏ ਜਿੰਨੀ ਲੋੜ ਹੈ ਬੂਟੇ ਨੂੰ।
ਉਹ ਅੱਛਾ,
ਜ਼ਿਆਦਾ ਪਾਣੀ ਦੇਣ ਨਾਲ ਵੀ ਬੂਟੇ ਖਰਾਬ ਹੁੰਦੇ ਨੇ। ਹਾਂਜੀ,
ਤੇ ਫਿਰ ਇਹਨੂੰ ਬੱਚਿਆਂ ਦੀ ਤਰ੍ਹਾਂ ਹੀ ਰੱਖ ਰਹੇ ਹੋ ਤੁਸੀਂ ਕਿੱਦਾਂ?
ਬਿਲਕੁਲ, ਇਹਨਾਂ ਨਾਲ ਪਿਆਰ ਹੋ ਜਾਂਦਾ ਬੂਟਿਆਂ ਨਾਲ। ਤੁਸੀਂ ਗੱਲਾਂ ਕਰੋਗੇ ਨਾ ਤੇ ਤੁਹਾਨੂੰ ਲੱਗੇਗਾ ਕਿ ਵਾਕਈ ਇਹ ਰਿਸਪੌਂਡ ਕਰਦੇ ਨੇ।
ਅੱਛਾ, ਰਿਸਪੌਂਡ ਕਰਦੇ ਨੇ
ਹਾਂ, ਦੇਖੋ, ਨਾਮੁਮਕਿਨ ਕੁਝ ਵੀ ਨਹੀਂ ਹੈ।
ਜੀ।
ਇੰਪੋਸੀਬਲ ਆਪਣੇ ਆਪ ਹੀ ਕਹਿੰਦਾ I am possible, ਹੈ ਨਾ?
ਜੀ ਬਿਲਕੁਲ
ਅਤੇ ਇੱਕ ਵਾਰੀ ਤੁਸੀਂ ਸ਼ੁਰੂ ਕਰੋ, ਸ਼ੁਰੂ ਕਰਨ ਦੀ ਦੇਰ ਹੁੰਦੀ ਹੈ, ਉਸ ਤੋਂ ਬਾਅਦ ਆਪਣੇ ਆਪ ਤੁਹਾਨੂੰ ਇਹਦੇ ਰਾਹ ਆਪਣੇ ਆਪ ਬਣਦੀ ਜਾਂਦੀ ਹੈ। ਜਿੱਥੇ ਚਾਹ ਹੈ ਉੱਥੇ ਰਾਹ ਆਪੇ ਬਣ ਬਣ ਜਾਣੀ ਹੈ।
ਜੀ। ਜੀ ਜੀ।
ਅਤੇ ਜੇ ਤੁਹਾ ਤੁਹਾਡਾ ਸ਼ੌਕ ਹੈ, ਤੁਸੀਂ ਸਭ ਕੁਛ ਕਰ ਸਕਦੇ ਹੋ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਤੁਸੀਂ ਦੇਖ ਰਹੇ ਹੋ ਵਾਇਸ ਆਫ Punjab. ਅੱਜ ਕੱਲ੍ਹ ਜੇ ਖਾਣ ਪੀਣ ਦੀਆਂ ਚੀਜ਼ਾਂ ਦੀ ਗੱਲ ਕਰੀਏ ਤਾਂ ਹਰ ਚੀਜ਼ ਦੇ ਵਿੱਚ ਮਿਲਾਵਟ ਹੈ ਤੇ ਗੱਲ ਕੀਤੀ ਜਾਂਦੀ ਹੈ ਆਰਗੈਨਿਕ ਦੀ। ਆਰਗੈਨਿਕ ਦੀ ਜਦੋਂ ਗੱਲ ਆਉਂਦੀ ਹੈ ਤੇ ਇਹ ਗੱਲ ਆਉਂਦੀ ਹੈ ਕਿ ਇਹ ਮਹਿੰਗਾ ਪੈਂਦਾ, ਇਸ ਨੂੰ ਕਿੱਥੋਂ ਲਿਆਇਆ ਜਾਵੇ, ਇਹ ਬਹੁਤ ਵੱਡਾ ਇੱਕ ਸਵਾਲ ਹੈ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਲਈ ਅਸੀਂ ਪਹੁੰਚੇ ਹਾਂ ਮੈਡਮ ਵੰਦਨਾ ਬਾਲੀ ਜੀ ਕੋਲ, ਜਿਨ੍ਹਾਂ ਦੇ ਘਰ ਦੀ ਛੱਤ ਦੇ ਉੱਤੇ ਇੱਕ ਪੋਰਟੇਬਲ ਇੱਕ ਬਣਿਆ ਹੋਇਆ ਗਾਰਡਨ ਬਣਿਆ, ਇਹਦੇ ਵਿੱਚ ਸਬਜ਼ੀਆਂ ਉਗਾਈਆਂ ਗਈਆਂ। ਗੱਲਬਾਤ ਕਰਦੇ ਹਾਂ ਇਹਨਾਂ ਨਾਲ ਤੇ ਇਹਨਾਂ ਨੂੰ ਪੁੱਛਦੇ ਹਾਂ ਇੱਥੇ ਇਹਨਾਂ ਨੇ ਕਿਹੜੀਆਂ-ਕਿਹੜੀਆਂ ਸਬਜ਼ੀਆਂ ਲਗਾਈਆਂ ਨੇ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਬਹੁਤ-ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਕਾਫੀ ਸਬਜ਼ੀਆਂ ਦੇਖ ਰਹੇ ਹਾਂ ਤੁਹਾਡੇ ਇੱਥੇ ਆਰਗੈਨਿਕ, ਇਹ ਸਾਰੀਆਂ ਆਰਗੈਨਿਕ ਹੈ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਿਲਕੁਲ ਔਰਗੈਨਿਕ ਤਰੀਕੇ ਨਾਲ ਅਸੀਂ ਇਹਨਾਂ ਨੂੰ ਉਗਾ ਰਹੇ ਹਾਂ ਅਤੇ ਬਿਲਕੁਲ ਸਿਹਤ ਵਾਸਤੇ ਵਧੀਆ ਨੇ।
ਅੱਛਾ, ਮੇਰਾ ਨਾ ਸਭ ਤੋਂ ਪਹਿਲਾ ਸਵਾਲ ਇਹੀ ਸੀ, ਆਮ ਲੋਕਾਂ ਦਾ ਵੀ ਇਹੀ ਹੈ ਕਿ ਆਰਗੈਨਿਕ ਦੀ ਜਦੋਂ ਗੱਲ ਆਉਂਦੀ ਨਾ, ਮਹਿੰਗਾ ਬਹੁਤ ਹੈ, ਕਿੱਥੋਂ ਲਿਆਵਾਂਗੇ, ਤੇ ਇਸ ਤਰ੍ਹਾਂ ਕਿੰਨਾ ਕੁ ਫਰਕ ਪੈ ਜਾਂਦਾ, ਕਿੰਨਾ ਕੁ ਮਹਿੰਗਾ, ਸਭ ਤੋਂ ਪਹਿਲਾਂ ਤੇ ਇਹ ਦੱਸ ਦਿਓ ਤੁਸੀਂ।
ਦੇਖੋ, ਔਰਗੈਨਿਕ ਮਹਿੰਗਾ ਇਸ ਕਰਕੇ ਹੁੰਦਾ ਹੈ ਕਿਉਂਕਿ ਇਹ ਆਪਣੇ ਕੁਦਰਤੀ ਤਰੀਕੇ ਨਾਲ ਬਣਨਾ ਹੈ, ਠੀਕ ਹੈ?
ਜੀ
ਕੁਦਰਤ ਆਪਣਾ ਟਾਈਮ ਲੈਂਦੀ ਹੈ।
ਜੀ।
ਕੁਦਰਤ ਦੀ ਇੱਕ ਖਾਸੀਅਤ ਇਹ ਹੈ ਕਿ ਸਹਿਜ ਪਕੇ ਸੋ ਮੀਠਾ ਹੋਏ, ਆਰਾਮ ਨਾਲ ਉਹ ਚੀਜ਼ ਆਉਣੀ ਹੈ ਅਤੇ ਉਹਦੀ ਬਹੁਤ ਜ਼ਿਆਦਾ ਕੁਆਂਟਿਟੀ ਤੁਹਾਨੂੰ ਨਹੀਂ ਮਿਲਣੀ, ਥੋੜ੍ਹੀ ਕੁਆਂਟਿਟੀ ਮਿਲਣੀ ਹੈ ਅਤੇ ਇਸ ਕਰਕੇ ਹੀ ਉਹ ਮਹਿੰਗਾ ਵੀ ਹੁੰਦਾ ਹੈ।
ਜੀ ਜੀ। ਜੀ
ਅਤੇ ਜੇ ਤੁਸੀਂ ਆਪਣੇ ਘਰ ਉੱਤੇ, ਘਰ ਵਿੱਚ ਜੇ ਆਪਣੀ ਚੀਜ਼ ਉਗਾਓਗੇ ਤਾਂ ਤੁਹਾਨੂੰ ਪਤਾ ਹੈ ਕਿ ਉਹ ਤੁਸੀਂ ਕੋਈ ਕਿਸੇ ਤਰ੍ਹਾਂ ਦਾ ਕੈਮੀਕਲ ਉਹਦੇ 'ਚ ਨਹੀਂ ਵਰਤਿਆ, ਤੁਹਾਨੂੰ ਪਤਾ ਹੈ ਕਿ ਉਹਦੇ 'ਚ ਕੋਈ ਗੰਦੇ ਹੱਥ ਨਹੀਂ ਲੱਗੇ, ਤੁਹਾਨੂੰ ਸਾਰਾ ਉਹਦੇ ਬਾਰੇ ਪਤਾ ਹੋਏਗਾ।
ਜੀ ਜੀ ਜੀ
ਜਿਹੜੀ ਤੁਸੀਂ ਬਾਜ਼ਾਰੋਂ ਖਰੀਦ ਰਹੇ ਹੋ, ਤੁਹਾਨੂੰ ਨਹੀਂ ਪਤਾ ਕਿ ਉਹ ਆਰਗੈਨਿਕ ਬੋਲ ਕੇ ਵੀ ਵਾਕਈ ਆਰਗੈਨਿਕ ਦੇ ਰਹੇ ਨੇ ਕਿ ਨਹੀਂ ਦੇ ਰਹੇ ਨੇ।
ਜੀ। ਮਿਲਾਵਟ ਤਾਂ ਨਹੀਂ ਉਹਦੇ ਵਿੱਚ? ਜੀ।
ਤੇ ਤੁਹਾਨੂੰ ਨਹੀਂ ਪਤਾ ਜਿਹੜਾ ਰੇਹੜੀ ਵਾਲਾ ਸਬਜ਼ੀਆਂ ਲੈ ਕੇ ਆ ਰਿਹਾ, ਉਹ ਕਿਹੜੇ ਪਾਣੀ 'ਚ ਉਹਨਾਂ ਨੂੰ ਧੋ ਕੇ ਲਿਆ ਰਿਹਾ।
ਜੀ।
ਤੁਹਾਨੂੰ ਨਹੀਂ ਪਤਾ ਕਿ ਕਿਹੜੇ ਖੇਤ ਤੋਂ ਆ ਰਹੀਆਂ, ਕਿੰਨੀ ਗੰਦਗੀ 'ਚ ਉਗ ਰਹੀਆਂ ਨੇ ਤੇ ਕਿਹੜੇ ਕੈਮੀਕਲ ਉਹਨਾਂ 'ਤੇ ਪਹਿਲਾਂ ਹੀ ਸਿੱਟੇ ਹੋਏ ਨੇ ਤੇ ਕਿਹੜੀ ਮਿੱਟੀ 'ਚ ਉਹ ਉੱਗੀਆਂ ਨੇ।
ਜੀ। ਜੀ। ਜੀ।
ਮਿੱਟੀ ਵੀ ਅੱਜ ਕੱਲ੍ਹ ਕਿੱਥੇ ਵੀ ਤੁਸੀਂ ਦੇਖ ਲਓ, ਮਿੱਟੀ ਬਿਨਾਂ ਕੈਮੀਕਲਸ ਤੋਂ ਤੁਹਾਨੂੰ ਨਹੀਂ ਮਿਲ ਸਕਦੀ।
ਨਹੀਂ ਮਿਲ ਸਕਦੀ ਜੀ।
ਤੇ ਇਹੀ ਕਾਰਨ ਹੈ ਕਿ ਤੁਸੀਂ ਜਿੰਨਾ ਆਪਣੇ ਘਰ 'ਚ ਆਪਣੀ ਆਪ ਸਬਜ਼ੀਆਂ ਉਗਾ ਕੇ ਖਾਓਗੇ, ਉਹ ਸਭ ਤੋਂ ਵਧੀਆ ਰਹਿਣਗੀਆਂ।
ਅੱਛਾ, ਤੁਸੀਂ ਇੱਥੇ ਜਿਹੜੇ ਲਗਾਏ ਆ, ਮੈਂ ਦੇਖ ਰਿਹਾ ਲਗਭਗ ਤਿੰਨ, ਦੋ ਉਧਰ, ਤਿੰਨ, ਪੰਜ ਤੇ ਲਗਭਗ ਦਸ ਦੇ ਕਰੀਬ ਛੋਟੇ ਛੋਟੇ ਲਗਾਏ ਨੇ।
ਜੀ
ਇਹ ਕਿੰਨੇ ਕੁ ਦੀ ਕੋਸਟ ਕਰਦੇ ਨੇ, ਪਹਿਲਾਂ ਤਾਂ ਇਹ ਦੱਸ ਦਿਓ।
ਜੀ, ਜਿੱਦਾਂ ਇਹ ਚਾਰ ਫੁੱਟ ਬਾਏ ਦਸ ਫੁੱਟ ਦੀ ਇੱਕ ਕਿਆਰੀ ਕਹਿ ਲਓ, ਪੋਰਟੇਬਲ ਫਾਰਮਿੰਗ ਸਿਸਟਮ ਇਹਨੂੰ ਅਸੀਂ ਕਹਿੰਦੇ ਹਾਂ।
ਹਾਂਜੀ। ਜੀ।
ਇਹ ਕਰੀਬ ਕਰੀਬ ਪੰਦਰਾਂ ਹਜ਼ਾਰ 'ਚ ਪੂਰਾ ਤਿਆਰ ਹੋ ਜਾਂਦਾ ਹੈ। ਇਹਦੇ 'ਚ ਲੋਹੇ ਦਾ ਫਰੇਮ ਵੀ ਹੈਗਾ, ਇਹਦਾ ਇਹ ਜਿਹੜਾ ਗਰੋ ਬੈਗ ਹੈ ਇਹ ਵੀ ਵਿੱਚ ਬਹੁਤ ਵਧੀਆ ਕੁਆਲਿਟੀ ਦਾ ਤੇ ਕੋਈ ਵੀ ਬਿਨਾਂ ਸਿਲਾਈ ਤੋਂ ਹੈ, ਇਹ ਸਪੈਸ਼ਲ ਹੈ।
ਅੱਛਾ ਜੀ।
ਇਹਦੇ ਅੰਦਰ ਡਰੇਨੇਜ ਸਿਸਟਮ ਲੱਗਿਆ ਹੋਇਆ।
ਅੱਛਾ, ਅੰਦਰ ਡਰੇਨੇਜ ਸਿਸਟਮ ਤੁਸੀਂ ਆਪ ਲਗਾਇਆ?
ਹਾਂਜੀ, ਉਹ ਲੱਗਿਆ ਹੋਇਆ।
ਜੀ।
ਤੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਪਾਈਪਾਂ ਜਿਹੜੀਆਂ ਵਿਛੀਆਂ ਹੋਈਆਂ, ਇਹ ਡਰਿਪ ਇਰੀਗੇਸ਼ਨ ਸਿਸਟਮ ਹੈ। ਤੁਸੀਂ ਇੱਕ ਬਟਨ ਔਨ ਕਰਕੇ ਸਾਰੇ ਪਾਣੀ ਜਿਹੜਾ ਦੇਣਾ ਹੈ ਉਹ ਬੂੰਦ ਬੂੰਦ ਕਰਕੇ ਤੁਸੀਂ ਬੂਟਿਆਂ 'ਚ ਦੇ ਸਕਦੇ ਹੋ।
ਆਮ ਤੌਰ ਤੇ ਘਰ ਜਦੋਂ ਕਹੀਦਾ ਕਿ ਬੂਟੇ ਲਗਾਣੇ ਜਾਂ ਕੁਝ ਵੀ ਲਗਾਉਣਾ ਤਾਂ ਬਹੁਤ ਮਿਹਨਤ ਕਰਨੀ ਪੈਂਦੀ, ਪਾਣੀ ਦੇਣਾ ਪੈਂਦਾ, ਤੇ ਸਿਰਫ ਇੱਕ ਬਟਨ ਦੱਬਣ ਨਾਲ ਹੀ ਹੋ ਜਾਣਾ।
ਇੱਕ ਬਟਨ ਦੱਬ ਕੇ ਤੁਸੀਂ ਬੂਟਿਆਂ ਨੂੰ ਪਾਣੀ, ਸਾਰੇ ਬੂਟਿਆਂ ਨੂੰ ਪਾਣੀ ਦੇ ਸਕਦੇ ਹੋ, ਕਿਉਂਕਿ ਮੋਟਰਾਈਜ਼ਡ ਜਦੋਂ ਤੁਸੀਂ ਇਹ ਲਗਾ ਲੈਂਦੇ ਹੋ ਡਰਿਪ ਇਰੀਗੇਸ਼ਨ ਸਿਸਟਮ, ਤੇ ਤੁਹਾਨੂੰ ਜ਼ਿਆਦਾ ਪਾਣੀ ਲੈ ਕੇ ਫਿਰਨ ਦੀ ਲੋੜ ਨਹੀਂ ਪੈਂਦੀ।
ਜੀ। ਜੀ।
ਤੇ ਅੱਜ ਕੱਲ੍ਹ ਤਾਂ ਵੈਸੇ ਹੀ ਮੀਂਹ ਦਾ ਮੌਸਮ ਹੈ ਤੇ ਵੈਸੇ ਹੀ ਘੱਟ ਪਾਣੀ ਇਸਤੇਮਾਲ ਕਰਨਾ ਪੈਂਦਾ।
ਜੀ। ਅੱਛਾ, ਇਹ ਕਹਿੰਦੇ ਖਾਦ ਦਾ ਵੀ ਬਹੁਤ ਧਿਆਨ ਰੱਖਣਾ ਪੈਂਦਾ। ਖਾਦ ਕਿੱਦਾਂ ਦੀ ਹੈਗੀ ਹੈ ਤੁਹਾਡੀ, ਜਿਹੜੀ ਮੈਨੂੰ ਨਜ਼ਰ ਆ ਰਹੀ ਬਿਲਕੁਲ ਡਿਫਰੈਂਟ ਹੈ। ਆਮ ਤੌਰ ਤੇ ਜਿਹੜੇ ਘਰਾਂ ਦੇ ਵਿੱਚ ਆਮ ਨਹੀਂ ਦੇਖੀ ਜਾਂਦੀ, ਕਿਤੇ ਕਿਤੇ ਤਾਂ ਦੇਖੀ ਜਾਂਦੀ।
ਜੀ ਜੀ
ਕੀ ਫਰਕ ਹੈ ਇਹਦੇ 'ਚ?
ਜੀ, ਇਹ ਜਿਹੜੀ ਤੁਸੀਂ ਜਿਹੜਾ ਮੀਡੀਅਮ ਮੈਂ ਕਵਾਂਗੀ, ਇਹ ਜਿਹੜਾ ਮੀਡੀਅਮ ਮੈਂ ਇਸਤੇਮਾਲ ਕਰ ਰਹੀ ਹਾਂ, ਇਹ ਬਿਲਕੁਲ ਪੋਲਾ ਮੀਡੀਅਮ ਹੈ।
ਜੀ।
ਇਹਦੇ 'ਚ ਮਿੱਟੀ ਨਹੀਂ ਹੈਗੀ।
ਹਾਂਜੀ, ਇਹੀ ਨੇ
ਤੁਹਾਨੂੰ ਦੇਖਣ 'ਚ ਲੱਗੇਗਾ ਕਿ ਮਿੱਟੀ ਹੈ, ਬਟ ਇਹਦੇ 'ਚ ਬਿਲਕੁਲ ਵੀ ਮਿੱਟੀ ਦਾ ਇਸਤੇਮਾਲ ਮੈਂ ਨਹੀਂ ਕੀਤਾ ਹੈ।
ਜੀ। ਹਾਂਜੀ। ਜੀ।
ਇਹ ਮੈਂ ਬਣਾਈ ਹੈ ਕੋਕੋ ਪੀਟ, ਕੋਕੋ ਜਿਹੜਾ ਨਾਰੀਅਲ ਦਾ ਬੁਰਾਦਾ ਹੁੰਦਾ ਉਹ, ਤੇ ਉਹਦੇ 'ਚ ਖਾਦ, ਵਰਮੀ ਕੰਪੋਸਟ ਤੇ ਕਿਚਨ ਵੇਸਟ ਦੀ ਜਿਹੜੀ ਕੰਪੋਸਟ ਕਰ, ਹਾਂਜੀ, ਕਿਚਨ ਵੇਸਟ ਨਾਲ ਖਾਦ ਤਿਆਰ ਕਰਕੇ ਉਹ ਵੀ ਇਹਦੇ 'ਚ ਇਸਤੇਮਾਲ ਮੈਂ ਕਰਦੀ ਹਾਂ।
ਜੀ। ਜੀ। ਅੱਛਾ, ਕਿਚਨ ਵੇਸਟ ਦੀ ਵੀ ਕਰਦੇ ਹੋ?
ਤੇ ਸਾਰਾ ਕੁਛ ਮਿਕਸ ਕਰਕੇ ਉਹਦੇ 'ਚ ਦੇਖੋ ਤੁਸੀਂ, ਉਹਦਾ ਉਹਦੀ ਲਾਗਤ ਬਹੁਤ ਜ਼ਿਆਦਾ ਨਹੀਂ ਹੁੰਦੀ, ਬਟ ਬਹੁਤ ਵਧੀਆ ਸਬਜ਼ੀ ਤੇ ਨੈਚੁਰਲ ਚੀਜ਼ਾਂ ਨਾਲ ਸਬਜ਼ੀ ਤਿਆਰ ਹੋ ਸਕਦੀ ਹੈ।
ਜੀ। ਜਿਵੇਂ ਤੁਸੀਂ ਇਹ ਪੰਦਰਾਂ ਹਜ਼ਾਰ ਰੁਪਏ ਕੋਸਟ ਦੱਸੀ ਹੈ, ਇਹ ਵਨ ਟਾਈਮ ਇਨਵੈਸਟਮੈਂਟ ਹੈ ਜਾਂ ਬਾਰ-ਬਾਰ ਕਰਨੀ ਪੈਂਦੀ ਹੈ?
ਹਾਂਜੀ ਹਾਂਜੀ, ਨਹੀਂ, ਇਹ ਵਨ ਟਾਈਮ ਇਨਵੈਸਟਮੈਂਟ ਹੈ। ਬਾਰ-ਬਾਰ ਤੁਹਾਨੂੰ ਇਹ ਪੂਰਾ ਸਿਸਟਮ ਬਦਲਣ ਦੀ ਲੋੜ ਨਹੀਂ ਹੈ ਤੇ ਛਿਲਕਿਆਂ ਨਾਲ ਤੁਹਾਡੀ ਖਾਦ ਵੈਸੇ ਹੀ ਤਿਆਰ ਹੋ ਜਾਂਦੀ ਹੈ। ਜੇ ਤੁਸੀਂ ਆਪਣੇ ਘਰ ਦੇ ਵੇਸਟ ਨੂੰ ਮੈਨੇਜ ਕਰੋ, ਛਿਲਕਿਆਂ ਦਾ ਇਸਤੇਮਾਲ ਖਾਦ ਬਣਾਉਣ 'ਚ ਕਰੋ, ਇੱਕ ਤਾਂ ਦੇਖੋ ਲੈਂਡਫਿਲਸ 'ਚ ਨਹੀਂ ਜਾਣਗੇ ਤੁਹਾਡਾ ਕਚਰਾ ਘੱਟ ਹੋ ਜਾਏਗਾ, ਮਿਊਨਿਸਪਲ ਕਾਰਪੋਰੇਸ਼ਨ ਦਾ ਕੰਮ ਵੀ ਘਟੇਗਾ, ਹੈ ਨਾ?
ਜੀ। ਜੀ। ਜੀ ਹਾਂਜੀ ਹਾਂਜੀ ਬਿਲਕੁਲ ਜੀ।
ਤੇ ਆਪਣਾ ਤੁਸੀਂ ਆਪਣੇ ਆਪ ਉਸ ਕਚਰੇ ਨਾਲ ਵੀ ਤੁਸੀਂ ਬੂਟਿਆਂ ਦੀ ਵਧੀਆ ਦੇਖ ਰੇਖ ਕਰ ਸਕਦੇ ਹੋ।
ਇੱਕ ਮੈਨੂੰ ਇਹ ਪਹਿਲਾਂ ਤਾਂ ਇਹ ਦੱਸੋ, ਤੁਸੀਂ ਹੁਣ ਜਿਹੜੀਆਂ ਸਬਜ਼ੀਆਂ ਲਗਾਈਆਂ ਕਿਹੜੀਆਂ ਕਿਹੜੀਆਂ ਤੇ ਕੁਝ ਖਾਲੀ ਨੇ, ਕਿਉਂ ਖਾਲੀ ਨੇ?
ਸਬਜ਼ੀਆਂ ਜਿਹੜੀਆਂ ਲਗਾਈਆਂ ਨੇ ਉਹ ਇਸ ਸੀਜ਼ਨ 'ਚ ਜਿਹੜੀਆਂ ਚੱਲ ਰਹੀਆਂ ਨੇ, ਅੱਜ ਕੱਲ੍ਹ ਤੋਰੀ ਦਾ ਸੀਜ਼ਨ ਹੈ, ਘੀਆ ਦੀ ਵੇਲ ਮੇਰੀ ਸੁੱਕ ਗਈ ਹੈ, ਇੱਧਰ ਘੀਆ ਅਤੇ ਕੱਦੂ ਦੀ ਵੇਲ ਖਤਮ ਹੋ ਚੁੱਕੀ ਹੈ, ਸੀਜ਼ਨ ਜਾ ਰਿਹਾ ਉਹਦਾ, ਅਤੇ ਕਰੇਲੇ ਵੀ ਆਲਮੋਸਟ ਖਤਮ ਹੋ ਰਹੇ ਨੇ।
ਜੀ ਜੀ
ਭਿੰਡੀ ਵਧੀਆ ਚੱਲ ਰਹੀ ਹੈ ਇਸ ਵੇਲੇ ਭਿੰਡੀ।
ਹਾਂ, ਭਿੰਡੀਆਂ ਲੱਗੀ ਵੀ ਹੋਈ ਹੈ ਥੱਲੇ
ਹਾਂਜੀ, ਭਿੰਡੀਆਂ ਹੁਣੇ ਮੈਂ ਥੋੜ੍ਹੀਆਂ ਉਤਾਰੀਆਂ ਵੀ ਨੇ ਅਤੇ ਅਜੇ ਵੀ ਹੋਰ ਹੈਗੀਆਂ ਇਹਦੇ 'ਚ।
ਜੀ।
ਅਤੇ ਇਹੀ ਅੱਜ ਕੱਲ੍ਹ ਜਿੱਦਾਂ ਇਹ ਚਾਈਨ
ਅੱਛਾ, ਭਿੰਡੀ ਵੀ ਬੜੀ ਮੈਨੂੰ ਡਿਫਰੈਂਟ ਲੱਗ ਰਹੀ ਹੈ ਆਮ ਤੌਰ ਤੇ ਜਿਹੜੀ ਇਹ ਹੁੰਦੀ ਮਾਰਕੀਟ ਦੇ ਵਿੱਚ
ਹਾਂਜੀ, ਭਿੰਡੀ ਤੁਸੀਂ ਜਦੋਂ ਆਪਣੇ ਆਪਣੇ ਬੂਟਿਆਂ ਦੀ ਭਿੰਡੀ ਤੁਸੀਂ ਖਾਓਗੇ ਨਾ ਬਣਾ ਕੇ, ਇਹਦਾ ਸਵਾਦ ਵੀ ਵੱਖ ਅਤੇ ਇਹ ਇਹਨੂੰ ਬਣਾਉਣ ਦੀ ਕਲਾ ਵੀ ਵੱਖ, ਕਿਉਂਕਿ ਇਹ ਬਹੁਤ ਜਲਦੀ ਗਲਦੀ ਹੈ ਅਤੇ ਬਹੁਤ ਨਰਮ ਹੁੰਦੀ ਹੈ ਭਿੰਡੀ
ਬਾਜ਼ਾਰ ਚੋਂ। ਅੱਛਾ ਅੱਛਾ ਜੀ। ਆਮ ਤੌਰ ਤੇ ਸਖਤ ਹੁੰਦੀ ਤੇ ਉਹਨੂੰ ਟਾਈਮ ਪਕਾਉਣ ਨੂੰ ਟਾਈਮ ਜ਼ਿਆਦਾ ਲੱਗਦਾ।
ਅਤੇ ਟੇਸਟੀ ਵੀ ਨਹੀਂ ਲੱਗਦੀ, ਉਹ ਸਖਤ ਜਿਹੀ ਲੱਗਦੀ ਹੈ, ਅਤੇ ਇਹ ਬਹੁਤ ਹੀ ਸੋਫਟ ਅਤੇ ਬਹੁਤ ਵਧੀਆ ਬਣਦੀ ਹੈ।
ਹਾਂਜੀ ਹਾਂਜੀ। ਅੱਛਾ, ਇਸ ਤੋਂ ਇਲਾਵਾ ਹੋਰ ਕੀ ਕੀ ਲਗਾਇਆ ਤੁਸੀਂ ਫਿਲਹਾਲ?
ਇਸ ਵੇਲੇ ਤਾਂ ਦੇਖੋ ਜ਼ਿਆਦਾ ਨਹੀਂ ਹੈ, ਕ ਘੀਆ ਦੀ ਵੇਲ ਖਤਮ ਹੋ ਚੁੱਕੀ ਹੈ, ਕੱਦੂ ਦੀ ਖਤਮ ਹੋ ਚੁੱਕੀ ਹੈ ਅਤੇ ਕਰੇਲੇ ਬਹੁਤ ਅਸੀਂ ਉਤਾਰੇ ਨੇ, ਅਤੇ ਭਿੰਡੀ, ਤੋਰੀ ਅਤੇ ਤੁਸੀਂ ਇੱਧਰ ਐਲੋਵੇਰਾ, ਹਰੀ ਮਿਰਚਾਂ, ਪੁਦੀਨਾ ਅਤੇ ਇਹ ਚਾਈਨੀਜ਼ ਪਾਲਕ।
ਇੱਕ ਇਹ ਹੈਗਾ ਚਾਈਨੀਜ਼ ਪਾਲਕ।
ਹਾਂਜੀ, ਇਹ ਇਹਦਾ ਨਾਂ <laughs> ਇਹਦਾ ਨਾਂ ਚਾਈਨੀਜ਼ ਪਾਲਕ ਹੈ, ਬਟ ਇਹ ਬੂਟਾ ਬਹੁਤ ਵਧੀਆ ਹੈ।
ਪਾਲਕ ਵੀ ਚਾਈਨਾ ਤੋਂ ਆਉਂਦੀ ਹੈ? ਅੱਛਾ ਜੀ। ਇੱਕ ਇਹ ਵੀ ਦੇਖ ਲੈਂਦੇ ਹਾਂ, ਇਹ ਮੈਨੂੰ ਲੱਗਦਾ ਹੁਣੇ ਤੁਸੀਂ।
ਹਾਂ, ਇਹ ਮੈਂ ਹੁਣੇ ਥੋੜ੍ਹਾ ਜਿਹਾ।
ਅੱਛਾ, ਇਹ ਵੀ ਉਹੀ ਚਾਈਨੀਜ਼ ਪਾਲਕ ਹੈ।
ਜੀ ਜੀ।
ਨਹੀਂ, ਇਹਦਾ ਨਾਮ ਫਿਰ ਚਾਈਨਾ ਚਾਈਨਾ ਕਿਉਂ ਪਿਆ? ਜਾਂ ਵੈਸੇ ਕਿ?
ਇਹ ਇਹਦੀ ਕਹਾਣੀ ਤਾਂ ਮੈਨੂੰ ਵੀ ਨਹੀਂ ਪਤਾ, ਪਰ ਮੈਨੂੰ ਜਿਹਨੇ ਲਿਆ ਕੇ ਦਿੱਤੀ ਸੀ ਉਹਨੇ ਮੈਨੂੰ ਇਹਦਾ ਨਾਂ ਚਾਈਨੀਜ਼ ਪਾਲਕ ਦੱਸਿਆ।
ਹਾਂਜੀ। ਤੇ ਆਮ ਪਾਲਕ ਤੇ ਚਾਈਨੀਜ਼ ਪਾਲਕ 'ਚ ਫਰਕ ਕੀ ਹੈ?
ਅਤੇ ਇਹਦੇ 'ਚ ਇਹਦੇ 'ਚ ਦੇਖੋ, ਤੁ ਤੁਸੀਂ ਦੇਖ ਰਹੇ ਹੋ ਕਿ ਬੂ ਪੱਤੇ ਜਿਹੜੇ ਨੇ ਬਰੀਕ ਨੇ, ਪਾਲਕ ਦੇ ਪੱਤੇ ਬਹੁਤ ਵੱਡੇ ਵੱਡੇ ਹੁੰਦੇ ਨੇ, ਹੈ ਨਾ?
ਜੀ ਜੀ ਬਿਲਕੁਲ, ਹਾਂ ਹਾਂਜੀ
ਅਤੇ ਇਹ ਇਹਦੀ ਖਾਸੀਅਤ ਇਹ ਵੀ ਹੈ ਕਿ ਇਹ ਜ਼ਿਆਦਾ ਜਲਦੀ ਗਲਦੀ ਨਹੀਂ ਹੈ, ਇੰਨੀ ਬਰਸਾਤ ਵਿੱਚ ਇਹ ਗਲ ਨਹੀਂ ਰਹੀ, ਖਰਾਬ ਨਹੀਂ ਹੋ ਰਹੀ।
ਹਾਂਜੀ ਜੀ
ਨਹੀਂ ਤਾਂ ਦੂਜੀ ਪਾਲਕ ਬਹੁਤ ਜਲਦੀ ਜ਼ਿਆਦਾ ਪਾਣੀ ਨਾਲ ਉਹ ਗਲ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਅਤੇ ਇਹ ਸਗੋਂ ਹੋਰ ਹਰੀ ਭਰੀ ਹੋ ਰਹੀ ਹੈ।
ਹਾਂਜੀ ਹਾਂਜੀ।
ਅਤੇ ਇਹ ਇਹਦੀ ਇਹ ਵੀ ਖਾਸੀਅਤ ਹੈ ਕਿ ਇਹ ਸਿਰਫ ਆਪਣੀ ਇੱਕ ਡੰਡੀ ਨਾਲ ਨਾ ਇਹ ਇਹਨੂੰ ਜੇ ਅਸੀਂ ਇਹ ਇੱਦਾਂ ਰੋਪ ਦੇਵਾਂਗੇ ਤਾਂ ਇਹ ਦੂਜਾ ਪੌਦਾ ਤਿਆਰ ਹੋ ਜਾਏਗਾ।
ਅੱਛਾ ਜੀ, ਇੱਦਾਂ ਹੀ। ਅੱਛਾ, ਮਤਲਬ ਇੱਕ ਲੈ ਜਾ ਲੈ ਜਾਵਾਂ ਮੈਂ ਘਰੇ ਤੇ ਮੈਂ ਬਣਵਾ ਸਕਦਾ ਘਰੇ ਚਾਈਨੀਜ਼?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਮਤਲਬ ਇਹਦੇ ਪੌਦੇ ਇਹਨਾਂ ਦੀ ਡੰਡੀਆਂ ਨਾਲ ਹੀ ਤਿਆਰ ਹੋ ਜਾਂਦੇ ਜਿੱਦਾਂ ਇਹ।
ਅੱਛਾ, ਡੰਡੀਆਂ ਨਾਲ। ਇਹਦੇ ਲਈ ਕੋਈ ਸਪੈਸ਼ਲ ਤੁਹਾਨੂੰ ਉਹ ਨਹੀਂ, ਬੀਜ ਨਹੀਂ ਲੈਣਾ ਪੈਂਦਾ, ਇਹਦੇ ਨਾਲ ਹੀ ਤੁਸੀਂ ਇਹਨੂੰ ਸਿੱਧਾ ਜਾ ਕੇ ਕਰ ਦਿਓ ਤੇ ਹੋ ਜਾਂਦਾ।
ਹਾਂਜੀ, ਇਹ ਜੀ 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 ਪੱਤੇ ਤੁਸੀਂ ਲਾ ਲਓ।
ਤੇ ਜਿਵੇਂ ਜਿਵੇਂ ਵੱਧੀ ਜਾਣ ਉਸ ਹਿਸਾਬ ਨਾਲ ਕਰੀ ਜਾਓ।
ਜੀ ਬਿਲਕੁਲ।
ਪੱਤੇ ਉਤਾਰਨੇ ਪੈਣਗੇ ਇਹਦੇ?
ਪੱਤੇ ਤੁਸੀਂ ਇਸਤੇਮਾਲ ਕਰ ਲਓ ਅਤੇ ਥੋੜ੍ਹਾ ਜਿਹਾ ਰਹਿਣ ਦਿਓ, ਇੰਨੀ ਇੰਨੀ ਕੁ ਡੰਡੀ ਤੁਸੀਂ ਇੰਨੇ ਦੋ ਪ ਪੌਦੇ ਇਹਦੇ ਤਿਆਰ ਕਰ ਸਕਦੇ ਹੋ।
ਅੱਛਾ ਜੀ। ਜਿੱਦਾਂ ਤੁਸੀਂ ਦੱਸ ਰਹੇ ਹੋ ਆਮ ਪਾਲਕ ਤੇ ਇਹ ਪਾਲਕ ਚਾਈਨੀਜ਼ ਚੀਜ਼ਾਂ ਬਾਰੇ ਤੇ ਇਹ ਗੱਲ ਕਹੀ ਜਾਂਦੀ ਕਿ ਜ਼ਿਆਦਾ ਨਹੀਂ ਚੱਲਦੀ, ਇਹ ਤਾਂ ਪਹਿਲੀ ਚਾਈਨੀਜ਼ ਚੀਜ਼ ਹੈ ਜਿਹੜੀ।
ਹਾਂ, ਮੈਨੂੰ ਇਹਦਾ ਨਾਂ ਬਦਲਣਾ ਪੈਣਾ ਐਕਚੁਅਲੀ।
ਅੱਛਾ, ਹਰੀ ਮਿਰਚ ਵੀ ਲਗਾਈ ਹੋਈ ਹੈ ਤੁਸੀਂ, ਹੈ ਨਾ?
ਹਾਂਜੀ, ਹਰੀ ਮਿਰਚ ਵੀ ਇਸ ਪਾਸੇ ਲੱਗੀ ਹੋਈ ਹੈ।
ਅੱਛਾ, ਹਰੀ ਮਿਰਚ ਵੀ ਲਗਾਈ ਹੈ।
ਜੀ ਜੀ।
ਤੇ ਇਸ ਤੋਂ ਇਲਾਵਾ ਜਿਹੜੇ ਬਾਕੀ ਰਹਿ ਗਏ ਨੇ ਇਹਨਾਂ ਤੇ ਫਿਰ ਕੀ ਲਗਾਉਂਦੇ, ਜਾਂ ਆਮ ਤੌਰ ਤੇ ਅਸੀਂ ਘਰ ਦੇ ਵਿੱਚ ਅਗਰ ਚੀਜ਼ਾਂ ਲਗਾਉਣੀਆਂ ਕਿਹੜੀ ਕਿਹੜੀ ਲਗਾਈ ਦੀਆਂ ਨੇ?
ਤੁਸੀਂ ਮੌਸਮ ਦੇ ਅਨੁਸਾਰ ਕੁਛ ਵੀ ਲਗਾ ਸਕਦੇ ਹੋ, ਜਿੱਦਾਂ ਹੁਣ ਅੱਗੇ
ਜੀ
ਹੁਣ ਸਰਦੀਆਂ ਦੀਆਂ ਸਬਜ਼ੀਆਂ ਸਤੰਬਰ 'ਚ ਲੱਗਣਗੀਆਂ। ਤੁਸੀਂ ਗੋਭੀ, ਪਾਲਕ, ਮੇਥੀ, ਸਰ੍ਹੋਂ ਸਾਰਾ ਕੁਛ ਇੱਥੇ ਲਗਾ ਸਕਦੇ ਹੋ।
ਮਤਲਬ ਦਸ ਬਾਰਾਂ ਤਰ੍ਹਾਂ ਦੀਆਂ ਸਬਜ਼ੀਆਂ ਤਾਂ ਅਸੀਂ ਘਰ 'ਚ ਕਰ ਸਕਦੇ ਹਾਂ।
ਚੁਕੰਦਰ, ਹਾਂਜੀ, ਚੁਕੰਦਰ, ਗਾਜਰ ਸਾਰਾ ਕੁਛ ਲੱਗਦਾ, ਮੂਲੀ।
ਅੱਜ ਕੱਲ੍ਹ ਦੇ ਬੱਚੇ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਜਿੱਦਾਂ ਹਰੀ ਸਬਜ਼ੀਆਂ ਘੱਟ ਖਾਂਦੇ ਨੇ, ਉਹਨਾਂ ਨੂੰ ਫਾਸਟ ਫੂਡ ਪਸੰਦ ਆ, ਪਰ ਜਿਹੜੇ ਸਾਡੀ ਏਜ ਦੇ ਜੇ ਗੱਲ ਕਰੀਏ ਤਾਂ ਅਸੀਂ ਤਾਂ ਬਹੁਤ ਪਸੰਦ ਕਰਦੇ, ਸਬਜ਼ੀਆਂ ਤਾਂ ਬਹੁਤ ਅੱਛੀਆਂ ਲੱਗਦੀਆਂ ਨੇ।
ਜੀ ਜੀ ਜੀ।
ਤੇ ਇਸ ਤੋਂ ਇਲਾਵਾ ਵੀ ਹੋਰ ਕੋਈ ਤੁਸੀਂ ਕਿਤੇ ਹੋਰ ਵੀ ਲਗਾਈਆਂ ਸਬਜ਼ੀਆਂ ਜਾਂ ਇੱਥੇ ਹੀ ਉੱਪਰ ਹੀ ਲਗਾਈਆਂ ਨੇ?
ਸਬਜ਼ੀਆਂ ਮੈਂ ਉੱਤੇ ਹੀ ਲਗਾਈਆਂ, ਥੱਲੇ ਮੇਰੇ ਕੋਲ ਹੋਰ ਬੂਟੇ ਹੈਗੇ, ਫਰੂਟਸ ਦੇ ਵੀ ਨੇ ਅਤੇ ਥੋੜ੍ਹੇ ਔਰਨਾਮੈਂਟਲ ਪਲਾਂਟਸ ਥੱਲੇ ਹੈਗੇ ਨੇ ਮੇਰੇ ਬਾਲਕਨੀ।
ਅੱਛਾ, ਇੱਥੇ ਕੁਝ ਹੋਰ ਵੀ ਤੁਸੀਂ ਅੱਗੋਂ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਕੁਝ ਇੰਨਾ ਹੀ ਹਾਲੇ ਫਿਲਹਾਲ ਰੱਖਣਾ?
ਨਹੀਂ, ਫਿਲਹਾਲ ਇੰਨਾ ਹੀ ਹੈ, ਇੰਨਾ ਕੀ ਮੈਨੇਜ ਹੋ ਜਾਏ ਉਹੀ ਕਾਫੀ ਹੈ।
ਅੱਛਾ, ਫਿਰ ਤੁਸੀਂ ਇਕੱਲੇ ਮੈਨੇਜ ਕਰਦੇ ਜਾਂ ਕਿੱਦਾਂ, ਭਾਜੀ ਵੀ ਨਾਲ ਕਰਦੇ ਨੇ?
ਉਹ ਵੀ ਕਰਦੇ ਨੇ ਥੋੜ੍ਹਾ, ਉਹ ਹੈਲਪ ਕਰਦੇ ਨੇ, ਮਾਲੀ ਵੀ ਆਉਂਦਾ ਅਤੇ ਅਸੀਂ।
ਥੋੜ੍ਹੀ ਹੈਲਪ ਕਰਦੇ ਆ, ਕਿਉਂਕਿ ਮੈਂ ਵੀ ਘਰੇ ਥੋੜ੍ਹੀ ਹੈਲਪ ਕਰਦਾ, ਜ਼ਿਆਦਾ ਨਹੀਂ ਕਰਦਾ। ਕਈ ਵਾਰ ਮਜਬੂਰੀ ਹੁੰਦੀ ਨਾ ਕਿ ਚਲੋ ਨਹੀਂ ਜਾ ਸਕਦੇ ਜਾਂ ਆਪ ਕਰਨਾ ਪੈਂਦਾ, ਆਮ ਤੌਰ 'ਤੇ ਲੇਡੀਜ਼ ਹੀ ਸੰਭਾਲਦੀਆਂ ਨੇ।
ਹਾਂ।
ਤੇ ਤੁਸੀਂ ਇੱਕ ਗੱਲ ਮੈਨੂੰ ਇਹ ਦੱਸੋ, ਜਿਵੇਂ ਘਰ 'ਚ ਨਾ ਆਮ ਘਰਾਂ 'ਚ ਘਰ ਜਗ੍ਹਾ ਬਹੁਤ ਥੋੜ੍ਹੀ ਹੈਗੀ ਹੈ, ਠੀਕ ਹੈ ਨਾ, ਤੇ ਜਗ੍ਹਾ ਥੋੜ੍ਹੀ ਹੋਣ ਕਰਕੇ ਨਾ ਤੇ ਲੋਕ ਸੋਚਦੇ ਨੇ ਕਿ ਅਸੀਂ ਕਿੱਥੇ ਲਗਾਈਏ, ਕਿਵੇਂ ਲਗਾਈਏ, ਕਿੰਨੀ ਕੁ ਜਗ੍ਹਾ ਦੇ ਵਿੱਚ ਇਹ ਲਗਾਇਆ ਜਾ ਸਕਦਾ?
ਹਾਂਜੀ। ਦੇਖੋ, ਡਿਪੈਂਡ ਕਰਦਾ ਹੈ ਕਿ ਤੁਹਾਡੀ ਫੈਮਿਲੀ 'ਚ ਕਿੰਨੇ ਮੈਂਬਰਸ ਨੇ, ਉਹਦੇ ਹਿਸਾਬ ਨਾਲ ਤੁਸੀਂ ਆਪਣੀ ਜ਼ਰੂਰਤ ਦੇ ਅਕੋਰਡਿੰਗ ਤੁਸੀਂ ਲਗਾ ਸਕਦੇ ਹੋ ਸਬਜ਼ੀਆਂ।
ਜੀ ਜੀ
ਅਤੇ ਤੁਸੀਂ ਭਾਵੇਂ ਛੋਟੇ ਕੰਟੇਨਰਸ 'ਚ ਲਗਾ ਲਓ, ਭਾਵੇਂ ਕ੍ਰੇਟਸ 'ਚ ਲਗਾ ਲਓ, ਪੇਟੀਆਂ 'ਚ ਲਗਾ ਲਓ।
ਜੀ। ਅੱਛਾ, ਛੋਟੀ ਛੋਟੀ ਜਗ੍ਹਾ ਤੇ ਵੀ ਲੱਗ ਸਕਦੇ, ਇਹ ਨਹੀਂ ਕਿ ਇਹਨਾਂ ਨੂੰ ਜਗ੍ਹਾ ਜ਼ਿਆਦਾ ਦਸ ਫੁੱਟ ਬਾਈ ਚਾਰ ਫੁੱਟ ਜਗ੍ਹਾ ਨਹੀਂ ਚਾਹੀਦੀ।
ਬਿਲਕੁਲ ਲੱਗ ਸਕਦੀ ਹੈ। ਇਹ ਜ਼ਰੂਰੀ ਨਹੀਂ ਹੈ, ਕਿਉਂਕਿ ਦੇਖੋ ਤੁਸੀਂ ਇੰਨਾ ਕੀ ਪੋਰਸ਼ਨ ਮੈਂ ਪਾਲਕ ਨੂੰ ਦਿੱਤਾ, ਤੁਸੀਂ ਇੰਨਾ ਕੀ ਪੋਰਸ਼ਨ ਵਾਸਤੇ।
ਹਾਂਜੀ, ਚਾਰ ਪੋਰਸ਼ਨ ਤਾਂ ਬਣ ਹੀ ਗਏ ਨੇ ਲਗਭਗ।
ਹਾਂਜੀ ਹਾਂਜੀ, ਚਾਰ ਚਾਰ 'ਚ ਆਲਰੇਡੀ ਡਿਵਾਈਡ ਕੀਤਾ ਹੀ ਹੋਇਆ ਇਸ ਇੱਕ ਤਰ੍ਹਾਂ ਮੈਂ, ਅਤੇ ਤੁਸੀਂ ਆਪਣੇ ਆਪਣੇ ਹਿਸਾਬ ਨਾਲ ਕਰ ਸਕਦੇ ਹੋ, ਇਸ ਤਰ੍ਹਾਂ ਦੀ ਕੋਈ ਬਾਤ।
ਹਾਂਜੀ ਹਾਂਜੀ ਹਾਂਜੀ। ਜਿਵੇਂ ਅੱਜ ਕੱਲ੍ਹ ਆਮ ਤੌਰ 'ਤੇ ਤਿੰਨ ਜਾਂ ਚਾਰ ਮੈਂਬਰ ਘਰ ਦੇ ਹੈਗੇ, ਤੇ ਤੁਸੀਂ ਜੇ ਇਹੋ ਜਿਹੇ ਚਾਰ ਪੰਜ ਵੀ ਲਗਾ ਲਓ ਤਾਂ ਬਹੁਤ ਹੋ ਜਾਂਦੇ ਨੇ।
ਜੀ ਜੀ। ਹਾਂਜੀ, ਕਿੰਨੀ ਵੈਰਾਈਟੀ ਤੁਹਾਨੂੰ ਚਾਹੀਦੀ ਹੈ, ਕਿੰਨੀਆਂ ਤੁਸੀਂ ਸਬਜ਼ੀਆਂ ਲਗਾਉਣੀਆਂ, ਉਹਦੇ 'ਤੇ ਵੀ ਡਿਪੈਂਡ ਕਰਦਾ।
ਅੱਛਾ, ਆਮ ਤੌਰ 'ਤੇ ਨਾ ਜਿਵੇਂ ਹੁਣ ਮੈਨੂੰ ਤਾਂ ਮੈਂ ਵੀ ਘਰ ਲਗਾਈਆਂ, ਲੇਕਿਨ ਮੈਨੂੰ ਕਈ ਸਬਜ਼ੀਆਂ ਬਾਰੇ ਨਹੀਂ ਜਾਣਕਾਰੀ, ਤੇ ਫਿਰ ਤੁਸੀਂ ਜਾਣਕਾਰੀ ਕਿੱਥੋਂ ਲਿੱਤੀ ਜਾਂ ਕਿਸ ਤਰ੍ਹਾਂ, ਤੁਹਾਨੂੰ ਕੋਈ ਪਹਿਲਾਂ ਕਿਤੇ ਪੜ੍ਹਾਈ ਕੀਤੀ ਹੈ ਕਿੱਦਾਂ?
ਮੈਂ ਥੋੜ੍ਹੀ ਪੜ੍ਹਾਈ ਵੀ ਕੀਤੀ ਹੈ ਇਹਦੇ ਬਾਰੇ, ਅਤੇ ਉਸ ਉਸ ਤੋਂ ਇਲਾਵਾ ਯੂਟਿਊਬ 'ਤੇ ਬਹੁਤ ਕੁਛ ਮਿਲ ਜਾਂਦਾ ਅੱਜ ਕੱਲ੍ਹ।
ਜੀ।
ਅਤੇ ਤੁਸੀਂ ਜਿੱਦਾਂ ਜਿੱਦਾਂ ਤੁਹਾਡੇ ਤੁਹਾਡਾ ਜੇ ਸ਼ੌਕ ਵੱਧਦਾ ਜਾਂਦਾ ਤਾਂ ਤੁਸੀਂ ਆਪੇ ਲੱਭਦੇ ਵੀ ਉਹ ਚੀਜ਼ਾਂ, ਅਤੇ ਯੂਟਿਊਬ ਤਾਂ ਵੈਸੇ ਹੀ ਤੁਹਾਨੂੰ ਪਤਾ ਅੱਜ ਕੱਲ੍ਹ ਏ ਆਈ ਦਾ ਜ਼ਮਾਨਾ ਅਤੇ ਉਹ ਉਹਨੂੰ ਪਹਿਲਾਂ ਪਤਾ ਚੱਲ ਜਾਂਦਾ ਕਿਹਦੀ ਜ਼ਰੂਰਤ ਹੈ ਤੁਹਾਨੂੰ, ਤੁਹਾਨੂੰ ਉਹ ਵਾਲੀ ਵੀਡੀਓਜ਼ ਮਿਲ ਜਾਂਦੀਆਂ ਨੇ।
ਹਾਂਜੀ। ਅੱਛਾ, ਇਹ ਜਿਹੜੇ ਤੁਸੀਂ ਇਹ ਗ੍ਰੀਨ ਲਗਾਇਆ, ਇਹ ਫਿਰ ਇਸ ਤਰ੍ਹਾਂ ਇਹਦੇ ਨਾਲ ਕਾਫੀ ਰਹਿ ਜਾਂਦਾ ਜਾਂ ਜ਼ਮੀਨ ਹੀ ਜ਼ਰੂਰੀ ਹੁੰਦੀ ਹੈ ਸਬਜ਼ੀਆਂ ਲਈ?
ਨਹੀਂ, ਜਿੱਦਾਂ ਤੁਸੀਂ ਦੇਖ ਰਹੇ ਹੋ ਇੱਥੇ ਹੁਣ ਸੀਮੈਂਟਡ ਮੇਰੇ ਕੋਲ ਛੱਤ ਸੀਗੀ, ਮੇਰੇ ਕੋਲ ਜ਼ਮੀਨ ਨਹੀਂ ਸੀਗੀ, ਮੇਰੇ ਕੋਲ ਖਾਲੀ ਪਲੋਟ ਨਹੀਂ ਸੀਗਾ ਕੋਈ ਕਿ ਮੈਂ ਸਬਜ਼ੀਆਂ ਉੱਧਰ ਲਗਾ ਸਕਾਂ, ਅਤੇ ਇਹ ਪ੍ਰੋਪਰ ਸੀਮੈਂਟਡ ਦੇ ਉੱਤੇ ਮੈਂ ਇਹ ਲ ਪੂਰਾ ਸਿਸਟਮ ਲਗਾਇਆ ਅਤੇ ਵਧੀਆ ਸਬਜ਼ੀਆਂ ਲੱਗ ਰਹੀਆਂ ਤੁਹਾਡੇ ਸਾਹਮਣੇ।
ਜੀ ਜੀ ਜੀ। ਫਿਰ ਕਈਆਂ ਦੇ ਨਾ ਮਨ ਦੇ ਵਿੱਚ ਇੱਕ ਵਹਿਮ ਹੁੰਦਾ ਕਿ ਅਸੀਂ ਜਦੋਂ ਛੱਤ ਦੇ ਉੱਤੇ ਲਾਵਾਂਗੇ ਪਾਣੀ ਥੱਲੇ ਜਾਏਗਾ, ਪਾਣੀ ਦਾ ਇਹ ਇਹਦਾ ਫਿਰ ਕੋਈ ਸਿਸਟਮ ਹੈ ਜਾਂ ਕੋਈ ਨਹੀਂ ਹੈਗਾ, ਕੋਈ ਇੱਦਾਂ ਵਹਿਮ ਹੀ ਹੈ ਲੋਕਾਂ ਦੇ?
ਇਹ ਦੇਖੋ, ਡਿਪੈਂਡ ਕਰਦਾ ਕਿ ਤੁਸੀਂ ਕਿਹਦੇ 'ਚ ਕਰ ਰਹੇ ਹੋ, ਹੈ ਨਾ।
ਜੀ
ਇਹ ਵਾਲਾ ਜਿਹੜਾ ਸਿਸਟਮ ਹੈ, ਇਹਦੇ ਅੰਦਰ ਕੋਈ ਵੀ ਸਿਲਾਈ ਨਹੀਂ ਹੈ, ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈ ਕਿ ਲੀਕੇਜ ਪੁਆਇੰਟ ਹੋਏ।
ਜੀ। ਲੀਕੇਜ ਪੁਆਇੰਟ ਕੋਈ ਨਹੀਂ ਹੈ। ਹਾਂਜੀ।
ਜਿਹੜਾ ਡਰੇਨੇਜ ਸਿਸਟਮ ਹੈ, ਉਹਦੀ ਪਾਈਪ ਲੱਗੀ ਹੋਈ ਹੈ ਪ੍ਰੋਪਰ ਅਤੇ ਉਹ ਪਾਈਪ ਰਾਹੀਂ ਜਿਹੜਾ ਫਾਲਤੂ ਪਾਣੀ ਹੈ ਉਹ ਨਿਕਲਣਾ ਹੈ।
ਅੱਛਾ ਜੀ, ਉਹ ਤੁਸੀਂ ਸਿੱਧਾ ਪ੍ਰਣਾਲੇ ਨੂੰ ਦੇ ਦਿੱਤਾ ਹੋਣਾ।
ਪਹਿਲਾਂ ਤਾਂ ਹਾਂਜੀ ਹਾਂਜੀ ਪਹਿਲਾਂ ਤਾਂ ਕੋਸ਼ਿਸ਼ ਹੀ ਇਹੀ ਰਹਿਣੀ ਚਾਹੀਦੀ ਹੈ ਕਿ ਪਾਣੀ ਅਸੀਂ ਓਨਾ ਹੀ ਪਾਈਏ ਜਿੰਨੀ ਲੋੜ ਹੈ ਬੂਟੇ ਨੂੰ।
ਉਹ ਅੱਛਾ ਅੱਛਾ।
ਜ਼ਿਆਦਾ ਪਾਣੀ ਦੇਣ ਨਾਲ ਵੀ ਬੂਟੇ ਖਰਾਬ ਹੁੰਦੇ ਨੇ ਅਤੇ ਪਾਣੀ ਤਾਂ ਵੈਸੇ ਹੀ ਵੇਸਟ ਹੁੰਦਾ, ਪਾਣੀ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਅੱਛਾ ਇਹ ਹਾਂ, ਕਿਉਂਕਿ ਅੱਜ ਦੇ ਸਮੇਂ ਦਾ ਪਾਣੀ ਬਚਾਉਣਾ ਬਹੁਤ ਜ਼ਰੂਰੀ ਹੈ।
ਜੀ ਜੀ ਜੀ।
ਤੇ ਫਿਰ ਕਿੰਨਾ ਕੁ ਸਮਾਂ ਲੱਗਦਾ ਜੇ ਇੱਕ ਆਪਾਂ ਸਬਜ਼ੀ ਲਾਉਂਦੇ? ਹਰ ਸਬਜ਼ੀ ਦਾ ਅਲੱਗ-ਅਲੱਗ ਟਾਈਮ ਹੁੰਦਾ, ਲੇਕਿਨ ਘੱਟ ਤੋਂ ਘੱਟ ਕਿਹੜੀ ਸਬਜ਼ੀ ਹੈ ਜਿਹਨੂੰ ਘੱਟ ਜਲਦੀ ਆਪਾਂ ਤਿਆਰ ਕਰ ਸਕਦੇ ਹਾਂ?
ਦੇਖੋ, ਪਾਲਕ ਵਗੈਰਾ ਜਿਹੜੀਆਂ ਹਰੀਆਂ ਪੱਤੇਦਾਰ ਸਬਜ਼ੀਆਂ, ਉਹ ਥੋੜ੍ਹੀ ਜਲਦੀ ਆ ਜਾਂਦੀਆਂ ਨੇ।
ਜੀ।
ਜਿੱਦਾਂ ਜੇ ਤੁਸੀਂ ਕਹੋ ਕਿ ਗੋਭੀ ਹੈ ਜਾਂ ਕੁਛ ਹੋਰ ਹੈ, ਤਾਂ ਉਹ ਥੋੜ੍ਹੀ ਦੋ ਢਾਈ ਮਹੀਨੇ, ਹਾਂ, ਦੋ ਤੋਂ ਢਾਈ ਮਹੀਨੇ ਲੱਗ ਜਾਂਦੇ ਨੇ।
ਤਿੰਨ ਤੋਂ ਚਾਰ ਮਹੀਨੇ ਲੱਗ ਜਾਂਦੇ ਨੇ। ਅੱਛਾ, ਢਾਈ, ਦੋ ਢਾਈ ਮਹੀਨੇ। ਜਿਵੇਂ ਮੂਲੀ ਆ ਜਾਂਦੀ, ਗਾਜਰ ਆ ਜਾਂਦੀ, ਇਹ ਚੀਜ਼ਾਂ ਜਿਹੜੀਆਂ ਜ਼ਮੀਨ ਦੇ ਥੱਲੇ ਲੱਗਦੀਆਂ ਨੇ, ਉਹ ਉਹਨੂੰ ਤੁਸੀਂ ਕਰ ਸਕਦੇ ਹੋ, ਉੱਪਰ ਵਾਲੀਆਂ ਆ ਜਾਂਦੀਆਂ ਜਲਦੀ।
ਹਾਂਜੀ ਹਾਂਜੀ ਹਾਂਜੀ। ਹਾਂ, ਆਪਣਾ ਆਪਣਾ ਟਾਈਮ ਲੈਂਦੀ ਹੈ ਸਬਜ਼ੀ।
ਅੱਛਾ ਜੀ, ਮੈਂ ਇੱਕ ਹੋਰ ਗੱਲ ਕਰਾਂ ਕਿ ਜਦੋਂ ਅਸੀਂ ਘਰ 'ਚ ਕਰਦੇ ਹਾਂ ਤੇ ਬਾਜ਼ਾਰੋਂ ਖਰੀਦ ਕੇ ਲਿਆਉਂਦੇ ਹਾਂ ਔਰਗੈਨਿਕ, ਪਹਿਲੀ ਗੱਲ ਤਾਂ ਤੁਸੀਂ ਕਹਿ ਦਿੱਤੀ ਕਿ ਔਰਗੈਨਿਕ ਉੱਥੋਂ ਸਹੀ ਮਿਲੇਗਾ ਜਾਂ ਨਹੀਂ ਮਿਲੇਗਾ ਇਹ ਨਹੀਂ ਪੱਕਾ, ਗਰੰਟੀ ਨਹੀਂ ਹੈਗੀ।
ਹੂੰ। ਗਰੰਟੀ ਨਹੀਂ ਹੁੰਦੀ। ਜੀ ਜੀ।
ਉਹ ਕਿੰਨਾ ਕੁ ਰੇਟ ਦਾ ਫਰਕ ਪੈਂਦਾ
ਦੇਖੋ, ਰੇਟ ਰੇਟ ਦਾ ਤਾਂ ਘਰ ਘਰ ਦੀ ਤਾਂ ਇੱਕ ਤਰ੍ਹਾਂ ਦੀ ਮੁਫਤ ਹੀ ਹੈ, ਹੈ ਨਾ?
ਆਲਮੋਸਟ? ਚਲੋ ਆਪਾਂ ਘਰ ਵੈਸੇ ਅੰਦਾਜ਼ਾ ਤਾਂ ਹੁੰਦਾ ਹੀ ਹੈ ਨਾ। ਹਾਂਜੀ ਬਿਲਕੁਲ ਜੀ, ਕਿਉਂਕਿ ਇੱਕ ਵਨ ਟਾਈਮ ਇਨਵੈਸਟਮੈਂਟ ਹੈ
ਇੱਕ ਟਾਈਮ ਅਸੀਂ ਇਨਵੈਸਟਮੈਂਟ ਕੀਤੀ ਹੈ, ਬਾਕੀ ਤਾਂ ਤੁਸੀਂ ਕੈਲਕੂਲੇਟ ਕਰਦੇ ਹੀ ਨਹੀਂ।
ਜੀ।
ਇੱਕ ਇੱਕ ਬੂਟਾ ਜਾਂ ਬੀਜ ਬੀਜ ਵੀ ਜੇ ਤੁਸੀਂ ਪਾਉਂਦੇ ਹੋ, ਉਹ ਬਹੁਤ ਹੀ ਸਸਤੇ, ਚਾਲੀ ਕੁ ਰੁਪਏ ਦਾ ਪੈਕੇਟ ਆਉਂਦਾ ਅਤੇ ਤੁਸੀਂ ਉਹਦੇ ਨਾਲ ਕਿੰਨੀ ਕਿੰਨੀ ਸਾਰੀ ਸਬਜ਼ੀ ਹੋ ਜਾਂਦੀ ਹੈ।
ਮਤਲਬ ਇਹ ਵਾਲਾ ਜੇ ਆਪਾਂ ਮੰਨ ਕੇ ਚੱਲੀਏ, ਤੁਸੀਂ ਇੱਕ ਤੋਂ ਸ਼ੁਰੂ ਕੀਤਾ ਸੀ ਜਾਂ ਜ਼ਿਆਦਾ ਲਗਾਏ ਸੀ ਇਹ ਵਾਲੇ?
ਇਹ ਵਾਲੇ ਤਾਂ ਮੇਰਾ ਖਿਆਲ ਮੇਰੇ ਪੰਜ ਛੇ ਬੂਟੇ ਲਗਾਏ ਸੀਗੇ ਅਤੇ ਜਿਹੜਾ ਜਿਹੜਾ ਜਿੱਦਾਂ ਤੁਸੀਂ ਇਸਤੇਮਾਲ ਕਰਦੇ ਹੋ, ਜਿੰਨੀਆਂ ਡੰਡੀਆਂ ਬਚਦੀਆਂ ਮੈਂ ਉਹਨਾਂ ਨੂੰ ਲਗਾ ਦਿੰਦੀ ਹਾਂ ਅਤੇ ਉਹ ਫੈਲਦਾ ਜਾ ਰਿਹਾ।
ਉਹ ਲਾਈ ਜਾਂਦੇ ਆ। ਅੱਛਾ, ਮਤਲਬ ਫਿਰ ਇਹਦਾ ਮਤਲਬ ਕੋਈ ਕੋਸਟ ਨਹੀਂ ਜ਼ਿਆਦਾ ਹੈਗੀ, ਸਿਰਫ ਮਿਹਨਤ ਹੈਗੀ ਹੈ ਤੁਹਾਡੀ।
ਮਿਹਨਤ ਜ਼ਰੂਰ ਹੈ ਅਤੇ ਬੀਜ ਵੀ ਜਿੱਦਾਂ ਤੁਸੀਂ ਇਸ ਵਾਰ ਦੀ ਸਬਜ਼ੀ ਹੋਈ, ਕੁਛ ਕੁਛ ਜਿੱਦਾਂ ਤੁਸੀਂ ਭਿੰਡੀਆਂ ਦੇਖੋਗੇ ਵਿੱਚ ਕਿ ਕਿਸੇ ਵੇਲੇ ਰਹਿ ਜਾਂਦੀ ਹੈ, ਪੱਕ ਜਾਂਦੀ ਹੈ, ਤਾਂ ਉਹਨੂੰ ਉੱਥੇ ਹੀ ਮੈਂ ਛੱਡ ਦਿੰਦੀ ਹਾਂ ਤਾਂ ਕਿ ਉਹਦੇ ਬੀਜ ਬਣ ਜਾਣ ਅਤੇ ਉਹੀ ਬੀਜ ਉਸ ਇੱਕ ਭਿੰਡੀ ਨਾਲ ਕਿੰਨੇ ਸਾਰੇ ਬੂਟੇ ਅਗਲੀ ਵਾਰੀ ਲੱਗ ਜਾਣੇ ਅਤੇ ਇਸ ਤਰ੍ਹਾਂ ਜ਼ੀਰੋ ਕੋਸਟ 'ਤੇ ਵੀ ਤੁਸੀਂ ਅਗਲੀ ਸਬਜ਼ੀ ਤਿਆਰ ਕਰ ਸਕਦੇ ਹੋ।
ਅੱਛਾ ਜੀ। ਜੀ। ਅੱਛਾ, ਅਸੀਂ ਨਾ ਜਦੋਂ ਸਬਜ਼ੀਆਂ ਲਗਾ ਦਿੰਦੇ, ਕਈ ਵਾਰ ਇਹਨਾਂ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ, ਅਸੀਂ ਉਨੇ ਜ਼ਿਆਦਾ ਜਾਣਕਾਰ ਨਹੀਂ ਹੁੰਦੇ, ਸ਼ਾਇਦ ਤੁਸੀਂ ਹੋਵੋਗੇ। ਜੇ ਆਮ ਲੋਕ ਹੋਵੇ ਫਿਰ ਉਹ ਮਾਲੀ ਰੱਖ ਲੈਂਦੇ ਨੇ, ਜਾਂ ਮਾਲੀ ਦਾ ਕੋਈ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ?
ਦੇਖੋ, ਜੇ ਤੁਸੀਂ ਆਪ ਟਾਈਮ ਦੇ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ।
ਜੀ
ਜੇ ਤੁਹਾਡੇ ਕੋਲ ਟਾਈਮ ਘੱਟ ਹੈ ਤਾਂ ਫਿਰ ਕਿਸੇ ਦੀ ਹੈਲਪ ਲੈ ਲਓ, ਮਾਲੀ ਰੱਖ ਲਓ, ਹੈ ਨਾ? ਅਤੇ ਉਹਨਾਂ 'ਚ ਜਿੱਦਾਂ ਕੋਈ ਸਬਜ਼ੀ 'ਚ ਜੇ ਕੀੜਾ ਵਗੈਰਾ ਲੱਗ ਜਾਂਦਾ ਤਾਂ ਕੋਸ਼ਿਸ਼ ਇਹੀ ਰਹਿਣੀ ਚਾਹੀਦੀ ਹੈ ਕਿ ਅਸੀਂ ਕੋਈ ਕੈਮੀਕਲ ਵਾਲੀ ਦਵਾਈ ਨਾ ਉਹਨਾਂ 'ਤੇ ਪਾਈਏ, ਅਸੀਂ ਘਰੇਲੂ ਨੁਸਖਿਆਂ ਨਾਲ ਹੀ ਉਹਨੂੰ ਠੀਕ ਕਰ ਲਈਏ।
ਜੀ। ਅੱਛਾ, ਘਰੇਲੂ ਨੁਸਖਿਆਂ ਨਾਲ ਹੋ ਸਕਦਾ ਹੈ?
ਬਿਲਕੁਲ ਬਿਲਕੁਲ ਹੋ ਸਕਦਾ ਹੈ। ਜਿੱਦਾਂ ਨੀਮ ਦਾ ਤੇਲ ਹੈ ਜਾਂ ਕੁਛ ਹੋਰ, ਜਿੱਦਾਂ ਮਿਰਚ ਦਾ ਵੀ ਇੱਕ ਤੁਸੀਂ ਬਣਾ ਸਕਦੇ ਹੋ ਘੋਲ ਬਣਾ ਕੇ, ਉਹ ਛਿੜਕ ਛਿੜਕਾਅ ਕਰ ਸਕਦੇ ਹੋ, ਹਲਦੀ ਦਾ ਕਰ ਸਕਦੇ ਹੋ। ਇਸ ਤਰ੍ਹਾਂ ਦੀ ਚੀਜ਼ਾਂ ਦਾ ਛਿੜਕਾਅ ਕਰਕੇ ਵੀ ਤੁਸੀਂ ਆਪਣੀ ਚੀਜ਼ਾਂ ਨੂੰ ਬਚਾ ਸਕਦੇ ਹੋ।
ਇੱਕ ਮੇਰਾ ਆਖਰੀ ਸਵਾਲ ਹੈ, ਜਿਹੜਾ ਪਿਓਰ ਆਰਗੈਨਿਕ ਹੁੰਦਾ, ਇਹਦੇ 'ਚ ਕਈ ਵਾਰ ਕੋਈ ਜ- ਬਿਮਾਰੀ ਲੱਗ ਜਾਂਦੀ ਹੈ, ਕੁਛ ਐਦਾਂ ਹੁੰਦਾ, ਕੋਈ ਪੈਸਟੀਸਾਈਡ ਕਿਸੇ ਦਾ ਵੀ ਯੂਜ਼ ਕੀਤਾ ਜਾਂਦਾ ਜਾਂ ਕਦੀ ਵੀ ਨਹੀਂ ਕੀਤਾ ਜਾਂਦਾ?
ਫਿਰ ਉਹ ਆਰਗੈਨਿਕ ਨਹੀਂ ਰਹੇਗਾ।
ਹਾਂ, ਬਿਲਕੁਲ ਨਹੀਂ ਰਹੇਗਾ। ਪਰ ਫਿਰ ਉਹ ਫਿਰ ਖਤਮ ਕਰ ਦਿੰਦੇ ਹੋ ਫਿਰ ਤੁਸੀਂ ਉਸ ਨੂੰ?
ਆਰਗੈਨਿਕ ਨਹੀਂ ਰਹੇਗਾ। ਜੇ ਲਾ ਇਲਾਜ ਜਿਹਾ ਹੋ ਜਾਏ, ਜੇ ਕੰਟਰੋਲ ਨਹੀਂ ਹੋ ਰਿਹਾ, ਤੇ ਉਹਨੂੰ ਹਟਾਉਣਾ ਹੀ ਪੈਂਦਾ, ਕਿਉਂਕਿ ਇਹ ਵੀ ਤੁਸੀਂ ਦੇਖਣਾ ਹੈ ਕਿ ਉਹ ਬਿਮਾਰੀ ਹੋਰ ਪੌਦਿਆਂ ਨੂੰ ਨਾ ਖਰਾਬ ਕਰੇ।
ਹਾਂਜੀ, ਬਿਲਕੁਲ।
ਉਹਨੂੰ ਹਟਾ ਦੇਣਾ ਹੀ ਫਿਰ ਠੀਕ ਰਹਿੰਦਾ। ਪਹਿਲੇ ਤਾਂ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਬਚ ਜਾਏ ਤੇ ਕਿਸੇ ਨਾ ਕਿਸੇ ਚੀਜ਼ ਨਾਲ ਅਸੀਂ ਉਹਨੂੰ ਠੀਕ ਕਰ ਲਈਏ ਬਿਮਾਰੀ ਨੂੰ।
ਇਹ ਜਦੋਂ ਬੂਟੇ ਘਰਾਂ 'ਚ ਲੱਗ ਜਾਂਦੇ ਨਾ, ਇਹ ਤੁਹਾਡੇ ਬੱਚਿਆਂ ਦੀ ਤਰ੍ਹਾਂ ਹੁੰਦੇ ਨੇ।
ਬਿਲਕੁਲ, ਹਾਂਜੀ।
ਤੇ ਫਿਰ ਇਹਨੂੰ ਬੱਚਿਆਂ ਦੀ ਤਰ੍ਹਾਂ ਹੀ ਰੱਖ ਰਹੇ ਹੋ ਤੁਸੀਂ, ਕਿੱਦਾਂ?
ਬਿਲਕੁਲ, ਇਹਨਾਂ ਨਾਲ ਪਿਆਰ ਹੋ ਜਾਂਦਾ ਬੂਟਿਆਂ ਨਾਲ। ਤੁਸੀਂ ਗੱਲਾਂ ਕਰੋਗੇ ਨਾ ਤੇ ਤੁਹਾਨੂੰ ਲੱਗੇਗਾ ਕਿ ਵਾਕਈ ਇਹ ਰਿਸਪੌਂਡ ਕਰਦੇ ਨੇ।
ਅੱਛਾ, ਰਿਸਪੌਂਡ ਕਰਦੇ ਨੇ।
ਹਾਂ, ਬਹੁਤ ਅੱਛਾ ਲੱਗਦਾ ਹੈ।
ਦੇਖੋ, ਆਪਣੇ ਮਨ ਦੀ ਫੀਲਿੰਗ ਹੈ ਨਾ,
ਆਪਣੀ ਬਿਲਕੁਲ, ਇਹ ਫੀਲਿੰਗਸ ਨਾਲ ਇਹ ਸਮਝਦੇ ਵੀ ਨੇ ਬੂਟੇ।
ਕੁਦਰਤ ਹੈ ਨਾ। ਹਾਂ, ਤੇ ਤੁਸੀਂ ਇੱਕ ਜਾਂਦੇ ਜਾਂਦੇ ਕੁਝ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਕਿ ਆਰਗੈਨਿਕ ਜਿਹੜੇ ਇਹ ਸੋਚਦੇ ਨੇ ਕਿ ਮਹਿੰਗਾ ਹੈ ਤੇ ਜਾਂ ਅਸੀਂ ਨਹੀਂ ਲਗਾ ਸਕਦੇ?
ਬਿਲਕੁਲ ਬਿਲਕੁਲ। ਦੇਖੋ, ਨਾਮੁਮਕਿਨ ਕੁਝ ਵੀ ਨਹੀਂ ਹੈ।
ਜੀ।
ਇੰਪੋਸੀਬਲ ਆਪਣੇ ਆਪ ਹੀ ਕਹਿੰਦਾ I am possible, ਹੈ ਨਾ?
ਜੀ ਬਿਲਕੁਲ।
ਤੇ ਇੱਕ ਵਾਰੀ ਤੁਸੀਂ ਸ਼ੁਰੂ ਕਰੋ, ਸ਼ੁਰੂ ਕਰਨ ਦੀ ਦੇਰ ਹੁੰਦੀ ਹੈ, ਉਸ ਤੋਂ ਬਾਅਦ ਆਪਣੇ ਆਪ ਤੁਹਾਨੂੰ ਇਹਦੀ ਰਾਹ ਆਪਣੇ ਆਪ ਬਣਦੀ ਜਾਂਦੀ ਹੈ। ਜਿੱਥੇ ਚਾਹ ਹੈ ਉੱਥੇ ਰਾਹ ਆਪੇ ਬਣ ਬਣ ਜਾਣੀ ਹੈ।
ਜੀ ਜੀ ਜੀ।
ਤੇ ਜੇ ਤੁਹਾਡਾ ਸ਼ੌਕ ਹੈ, ਤੁਸੀਂ ਸਭ ਕੁਝ ਕਰ ਸਕਦੇ ਹੋ। ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕਿ ਬਹੁਤ ਔਖਾ ਕੰਮ ਹੈ ਇਸ ਤਰ੍ਹਾਂ ਦਾ।
ਤੇ ਤੁਹਾਨੂੰ ਇਹ ਕਿੰਨੇ ਸਾਲ ਹੋ ਗਏ ਕਰਦੇ ਨੇ
ਮੈਨੂੰ ਪੰਜ ਸਾਲ ਤੋਂ ਜ਼ਿਆਦਾ ਹੋ ਗਏ।
ਸਬਜ਼ੀਆਂ ਨੂੰ?
ਹਾਂਜੀ, ਸਬਜ਼ੀਆਂ ਦਾ।
ਤੇ ਉੱਦਾਂ ਓਵਰਆਲ ਤੁਸੀਂ ਬਾਕੀ ਕੰਮ, ਪਰ ਤੁਸੀਂ ਸਬਜ਼ੀਆਂ ਤੁਹਾਡੇ ਮਨ 'ਚ ਕਦੋਂ ਆਇਆ ਕਿ ਸਬਜ਼ੀਆਂ ਹੀ ਲਗਾਉਣੀਆਂ ਚਾਹੀਦੀਆਂ ਨੇ?
ਵੈਸੇ ਤਾਂ ਕਾਫੀ ਕਾਫੀ ਟਾਈਮ ਤੋਂ ਪਲਾਂਟਸ ਦਾ ਹੈ। ਮੈਂ ਐਕਚੁਅਲੀ ਜਿੱਦਾਂ ਮੈਂ ਬੜਾ ਲੰਬਾ ਸਮਾਂ ਮੈਂ ਪੱਤਰਕਾਰਿਤਾ ਕਰ ਕੀਤੀ ਹੈ ਅਤੇ ਮੈਂ ਜ਼ਿਆਦਾ ਸਟੋਰੀਜ਼ ਮੇਰੀਆਂ ਇਨਵਾਇਰਮੈਂਟ ਰਿਲੇਟਡ ਰਹਿੰਦੀਆਂ ਸੀਗੀਆਂ।
ਜੀ
ਅਤੇ Punjab ਦਾ ਜਦੋਂ Punjab ਦੀ ਸਟੋਰੀਜ਼ ਕਰਦੇ ਸੀਗੇ ਅਸੀਂ, ਅਤੇ ਕੈਂਸਰ ਪੇਸ਼ੈਂਟਸ ਦੀ ਬਹੁਤ ਬਹੁਤ ਜ਼ਿਆਦਾ ਸੰਖਿਆ ਇੱਥੇ, ਬਹੁਤ ਜ਼ਿਆਦਾ ਲੋਕੀ।
ਬਿਲਕੁਲ ਜੀ। ਉਹ ਇਸੇ ਕਰਕੇ ਕਿ ਪੈਸਟੀਸਾਈਡ ਯੂਜ਼ ਹੋ ਰਿਹਾ।
ਹਾਂਜੀ, ਅਤੇ ਇਸ ਕਰਕੇ ਮੈਨੂੰ ਲੱਗਿਆ ਕਿ ਸਭ ਤੋਂ ਵੱਡਾ ਕਾਰਨ ਗਲਤ ਖਾਣ ਪਾਨ ਹੈ।
ਜੀ।
ਇੰਨੇ ਜ਼ਿਆਦਾ ਕੈਮੀਕਲਸ, ਜ਼ਹਿਰ ਵਾਲੀਆਂ ਸਬਜ਼ੀਆਂ ਅਸੀਂ ਬੜੇ ਪਿਆਰ ਨਾਲ ਆਪਣੇ ਬੱਚਿਆਂ ਨੂੰ ਪਰੋਸਦੇ ਹਾਂ, ਹੈ ਨਾ?
ਜੀ।
ਅਤੇ ਬੜੇ ਪਿਆਰ ਨਾਲ ਉਹਨਾਂ ਨੂੰ ਖੁਆਉਂਦੇ ਹਾਂ, ਇਹ ਨਹੀਂ ਪਤਾ ਕਿ ਉਹਦੇ 'ਚ ਕੀ ਕੀ ਖਵਾ ਰਹੇ ਹਾਂ ਅਸੀਂ।
ਕੀ ਕੀ ਖਵਾ ਰਹੇ? ਹਾਂ, ਅਸੀਂ ਜ਼ਹਿਰ ਤਾਂ ਨਹੀਂ ਪਰੋਸ ਰਹੇ ਬੱਚਿਆਂ ਨੂੰ।
ਅਤੇ ਬਿਲਕੁਲ ਬਿਲਕੁਲ। ਅਤੇ ਇਹੀ ਗੱਲਾਂ ਜਿਹੜੀਆਂ ਸੀਗੀਆਂ, ਮੈਨੂੰ ਥੋੜ੍ਹਾ ਅੰਦਰੋਂ ਰਹਿੰਦਾ ਸੀਗਾ ਕਿ ਕੁਛ ਸੇਫ ਅਸੀਂ ਕਰੀਏ, ਕੁਛ ਔਰਗੈਨਿਕ ਅਸੀਂ ਕਰ ਸਕੀਏ ਤਾਂ ਬਹੁਤ ਵਧੀਆ।
ਜੀ
ਅਤੇ ਇਸ ਤਰ੍ਹਾਂ ਹੀ ਮੈਨੂੰ ਇਹ ਇਸ ਤਰੀਕੇ ਦਾ ਪਤਾ ਚੱਲਿਆ ਕਿ ਛੱਤ ਉੱਤੇ ਵੀ ਕੀਤੀ ਜਾ ਸਕਦੀ ਹੈ, ਕਿਉਂਕਿ ਪਹਿਲਾਂ ਮੈਨੂੰ ਲੱਗਦਾ ਸੀ ਕਿ ਮੇਰੇ ਕੋਲ ਤਾਂ ਜਗ੍ਹਾ ਨਹੀਂ ਹੈ, ਮੈਂ ਤਾਂ ਕਰ ਨਹੀਂ ਸਕਦੀ। ਪਰ ਜਦੋਂ ਮੈਨੂੰ ਪਤਾ ਚੱਲਿਆ ਕਿ ਛੱਤ ਉੱਤੇ ਵੀ ਮੈਂ ਇਸ ਤਰੀਕੇ ਨਾਲ ਕਰ ਸਕਦੀ ਹਾਂ, ਫਿਰ ਮੈਂ ਇਹਨੂੰ ਅਜਮਾਇਆ ਅਤੇ ਮੈਂ ਹੋਰਾਂ ਨੂੰ ਵੀ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਵੀ ਲਗਾਓ, ਅਤੇ ਬਹੁਤ ਲੋਕਾਂ ਨੇ ਇਹਨੂੰ ਅਪਣਾਇਆ ਵੀ ਹੈ। ਇਸ ਤਰ੍ਹਾਂ ਛੱਤ ਉੱਤੇ ਸਬਜ਼ੀਆਂ ਲਗਾਉਣੀਆਂ ਸ਼ੁਰੂ ਕੀਤੀਆਂ। ਉਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਉਹਨਾਂ ਨੇ ਹੋਰ ਲੋਕਾਂ ਨੇ ਵੀ ਇਸ ਤਰ੍ਹਾਂ ਸ਼ੁਰੂ ਕਰ ਕਰ ਲਿੱਤਾ ਹੈ ਕੰਮ।
ਜੀ, ਬਹੁਤ ਮਿਹਰਬਾਨੀ, ਤੁਸੀਂ ਸਮਾਂ ਦਿੱਤਾ। ਸੋ ਤੁਸੀਂ ਦੇਖਿਆ ਕਿ ਅਸੀਂ ਮੈਡਮ ਵੰਦਨਾ ਮਾਲੀ ਜੀ ਨਾਲ ਗੱਲ ਕੀਤੀ ਹੈ ਤੇ ਇਹਨਾਂ ਨੇ ਸਾਰਾ ਡਿਟੇਲ 'ਚ ਦੱਸਿਆ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਹੋਰ ਵੀ ਕਹਿਣਾ ਕਿ ਅਗਰ ਤੁਸੀਂ ਕੋਈ ਵੀ ਸਵਾਲ ਹੋਵੇ, ਮੈਡਮ ਪੱਤਰਕਾਰ ਨੇ ਤੁਹਾਡੇ ਹਰ ਸਵਾਲ ਦਾ ਜਵਾਬ ਕਮੈਂਟ ਰਾਹੀਂ ਕਰੇਗੇ ਕਰ ਦੇਣਗੇ। ਜੇ ਤੁਸੀਂ ਕੋਈ ਸਵਾਲ ਕਰਦੇ ਹੋ ਤਾਂ ਇਹਦਾ ਜਵਾਬ ਵੀ ਮਿਲ ਜਾਏਗਾ। ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀ ਸਭ ਤੋਂ ਵੱਡੀ ਗੱਲ ਦੱਸੀ ਕਿ ਆਮ ਲੋਕ ਕਹਿੰਦੇ ਕਿ ਆਰਗੈਨਿਕ ਖੇਤੀ ਜਾਂ ਆਰਗੈਨਿਕ ਗਾਰਡਨਿੰਗ ਤੁਸੀਂ ਨਹੀਂ ਕਰ ਸਕਦੇ, ਤੇ ਇਹ ਇੰਪੋਸੀਬਲ ਨਹੀਂ, I am possible ਕਰੋ ਤੇ ਸਭ ਕੁਝ ਪੋਸੀਬਲ ਹੋ ਸਕਦਾ। ਸੋ ਅ, ਮੈਂ ਵੀ ਇਹੀ ਸਲਾਹ ਦਵਾਂਗਾ ਕਿ ਆਰਗੈਨਿਕ ਜਿਹੜੀਆਂ ਚੀਜ਼ਾਂ ਜੇ ਤੁਸੀਂ ਖਾਓਗੇ ਤੇ ਆਪਣਾ ਤੇ ਆਪਣੀ ਪਰਿਵਾਰ ਦੀ ਸਿਹਤ ਦਾ ਧਿਆਨ ਰੱਖ ਸਕਦੇ ਹੋ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।